ਸਹੀ ਨਹੀਂ ਬੋਲਦਾ ਧੰਨਵਾਦ ਵੇ ਜੀ ਸਾਡਾ ਸੋਚ ਲੈਣੇ ਬਾਹਰ ਜਸਵਿੰਦਰ ਨਾ ਫਰਨਾ ਨਾ ਗੱਲਾਂ ਦੇ ਕੀ ਹਾਲ ਕਰੀ ਫਿਰਦੀ ਐ ਤੂੰ ਇਹ ਇਹ ਤਸਵੀਰ ਕੋਰਾ ਭੈਣ ਸਾਡੀ ਕੋਸ ਦੇਵਾ ਮੇਰਾ ਪਾਗੇ ਦਾ ਕੁੱਦਾ ਹੈਗਾ ਇਹ ਆਪ ਮੈਨੂੰ ਵੇਖ ਲੂਗਾ ਉਹ ਪੱਕਾ ਛੱਡ ਦੋ ਮੜਾ ਅੰਦਰ ਪੱਕਾ ਤੇ ਨਾਲ ਜਸਵਿੰਦਰ ਕੀ ਹਾਲ ਬਣਾਈ ਬੈਠੀ ਐ ਤੂੰ ਬਾਹਰ ਜਾ ਕੁੱਤਾ ਬਾਹਰ ਥੋੜੀ ਚੱਲੇ ਆਪਾਂ ਕੀ ਨਾਮ ਆ ਤੇਰਾ ਮੱਖਣ ਸਿੰਘ ਮੱਖਣ ਸਿੰਘ ਕਿਵੇਂ ਐ ਕੀ ਕੰਮ ਕਰਦਾ ਦਿਹਾੜੀ ਦਾ ਹੀ ਕਰਦਾ ਗੜੀ ਕਰ ਲੈ ਸਪਰੇਅ ਕਰਕੇ ਆਏ ਹੈ ਦੇਖ ਲਾ ਰਿਹਾ ਹੈ ਦੇਖ ਲਾ ਰਿਹਾ ਹੈ ਬਹੁਤ ਔਖਾ ਹੈ ਤੁ ਤੋ ਬਾਈ ਕਿਵੇਂ ਦਿਨ ਕੱਟਦਾ ਯਾਰ ਕਿੰਨਾ ਔਖਾ ਹੈ ਨਾ ਬੱਚਿਆਂ ਦਾ ਕੀ ਹਾਲ ਹੈ ਘਰ ਲਈ ਦਾ ਕੀ ਹਾਲ ਹੈ ਘਰ ਦਾ ਕੀ ਹਾਲ ਹੈ ਨਾ ਬਾਈ ਬਿਲੀ ਨਾ ਪਾਣੀ ਨਾ ਇੰਤਜ਼ਾਮ ਬਾਈ ਧੰਨਾਂ ਤੋਂ ਕੱਟੀ ਜਾਂਦਾ ਯਾਰ ਧੰਨਾਂ ਸੱਚੀ ਬੱਚਿਆਂ ਨੂੰ ਜਿਉਂਦਾ ਰੱਖੀ ਬੈਠਾ ਹਜੇ ਉਹਨਾਂ ਨੂੰ ਮੂੰਹ 'ਚ ਬਰਕੀ ਪਾਈ ਜਾਂਦਾ ਫਿਰ ਵੀ ਧੰਨਵਾਦ ਆ ਤੇਰਾ ਯਾਰ ਤੇ ਤੰਤੇ ਕੋਈ ਹੋਰ ਹੁੰਦਾ ਭੱਜ ਜਾਂਦਾ ਛੱਡ ਕੇ ਯਾਰ ਬੱਚੇ ਘਟੂ ਘਟ ਐ ਤਨੀ ਹੈਗੇ ਭੁੱਖੇ ਆ ਤੂੰ ਰੋਟੀ ਤਾਂ ਪਾਈ ਨਾ ਦਾਣਾ ਮੂੰਹ ਚ ਯਾਰ ਕਿਵੇਂ ਨਾ ਕਿਵੇਂ ਕਰਕੇ ਮੱਖਣ ਸੇ ਧੰਨਵਾਦ ਤੇਰਾ ਯਾਰ ਮੱਖਣ ਸੇ ਕੋਈ ਰਿਸ਼ਤੇਦਾਰ ਨਹੀਂ ਕੋਈ ਬਾ ਫੜਦਾ ਨਹੀਂ ਜੀ ਕੋਈ ਜਵਾਕਾਂ ਦੇ ਮਾਮੇ ਨਹੀਂ ਮਾਮੇ ਮਾਸੇਂ ਮਾਮੇ ਹਣੀ ਕਲੀ ਮਾਸੀ ਤੇ ਕੋਈ ਤੇਰੇ ਭਰਾ ਭਤੀਜੇ ਨਹੀਂ ਜੀ ਬਸ ਫੈਂਡਰ ਕੋਈ ਆ ਭੂਆ ਨਾ ਜਵਾਕਾਂ ਦੀ ਕੋਈ ਭੈਣਾ ਤੇਰੀਆਂ ਨਹੀਂ ਜੀ ਆਪ ਹੀ ਮੈਂ ਜਾੜੇ ਕਰਕੇ ਆਪਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਸੀਂ ਅੱਜ ਬੈਰੋਕੇ ਪਿੰਡ ਪਹੁੰਚੇ ਹਾਂ ਜੀ ਜ਼ਿਲ੍ਹਾ ਮੋਗਾ ਇੱਥੇ ਇੱਕ ਪਰਿਵਾਰ ਦੇ ਹਾਲਾਤ ਦਿਖਾਉਣੇ ਆ ਤੁਹਾਨੂੰ ਅੰਡਿਪੈਂਡੈਂਟ ਸਤਸ੍ਰੀਕਾਲ ਪਹਿਣੇ ਤੇਰਾ ਕੀ ਨਾਮ ਹੈ ਜਸਵਿੰਦਰ ਕੌਰ ਹਾਂ ਭੈਣੇ ਬਣਾ ਲਾ ਘੁੱਟ ਚਾਹ ਫਰੁੱਟ ਦੋਸਤੋ ਹੀ ਲੈਣੇ ਤਾਂ ਚਾਹ ਦਾ ਧਰ ਆਰੇ ਮੱਖਣ ਵੀ ਹੈਗਾ ਨਾਲ ਹੀ ਆ ਚਾਹ ਧਰ ਮੇਰੀ ਭੈਣ ਜੇ ਤੂੰ ਪੁੱਛਿਆ ਹੀ ਆ ਫਿਰ ਚਾਹ ਦਾ ਬਣਾ ਸੰਨ ਭੈਣ ਆ ਜੀ ਜਸਵਿੰਦਰ ਕੌਰ ਨਾਲ ਇਹਦੇ ਆ ਬੱਚੇ ਹਨ ਕਿੰਨੇ ਕਿ ਅੱਗੇ ਆ ਛੋਟੇ ਬੱਚੇ ਤਦਨਾਮ ਅੱਗੇ ਆ ਚਾਰ ਬੱਚੇ ਆ ਇਹਦੇ ਭੈਣ ਦੇ ਤੇ ਆ ਦੋ ਤਾਂ ਨਿੱਕੇ ਅੱਜ ਤੱਕ ਕਿਕਰ ਦੇ ਸਕੂਲ ਵੀ ਨਹੀਂ ਗਏ ਤੇ ਦੋ ਸਾਲਾਂ ਤੋਂ ਇਹ ਭੈਣ ਅੰਦਰ ਹੀ ਬੈਠੀ ਹੈ ਕਮਰੇ 'ਚ ਹੀ ਨਹਾਉਣਾ ਧੋਣਾ ਨੀੜੇ ਕੱਪੜੇ ਬਦਲਨੇ ਬੱਚਿਆਂ ਦਾ ਨਹਾਉਣਾ ਧੋਣਾ ਕਰਨਾ ਸਾਫ ਸਫਾਈ ਕਰਨੀ ਆ ਤਾਂ ਹੁਣ ਪਿੰਡ ਵਾਲਿਆਂ ਨੇ ਕੁਝ ਰਲ ਕੇ ਪੱਖਾ-ਪੁੱਖਾ ਲਾਤਾ ਪਹਿਲਾਂ ਤਾਂ ਇੱਥੇ ਨਾ ਕੋਈ ਪੱਖਾ ਸੀ ਨਾ ਕੋਈ ਲਾਈਟ ਸੀਗੀ ਬਿਜਲੀ ਦਾ ਕਨੈਕਸ਼ਨ ਵੀ ਹੈ ਨਹੀਂ ਸੀ ਥਾਂ ਭਣੀ ਨਾ ਕੋਈ ਨਥਾਂ ਲੈ ਲੈਨੇ ਪੈਣੇ ਕਰ ਲੈਨੇ ਪੈਣੇ ਪਾਣੀ ਦੇ ਬੰਦੋ ਬਸ ਕਰ ਲੈਨੇ ਮੇਰੀ ਭੈਣ ਤੂੰ ਸਰਾ ਕੇ ਮੈਂ ਸਿਰ ਦਾ ਕੀ ਹਾਲ ਕਰਿਆ ਹੋਇਆ ਦਿਖਾਈ ਕੋਸੇ ਹੋ ਸਰ ਕਿਵੇਂ ਜਟਾਂ ਪੱਟੀਆਂ ਪਈਆਂ ਆ ਗਰਮੀਆਂ ਕਿੰਨੀਆਂ ਮੋਟੀਆਂ ਜਰਾਬਾਂ ਪਾਈਆਂ ਸਰਦੀਆਂ ਵਾਲੀਆਂ ਆਫਸਰ ਪਾਉਂਦੇ ਹੁੰਦੇ ਆ ਜਦ ਰ ਆਪਾਂ ਮਾਪਾ ਵਾਲੇ ਆਫਸਰ ਪਾਉਂਦੇ ਹੁੰਦੇ ਹੁੰਦੇ ਜਦ ਰ ਆਪਾ ਨਾ ਪਾਣਾ ਆਫਸਰ ਪਾਉਂਦੇ ਠੀਕ ਆ ਜਸਵਿੰਦਰ ਜਿਸਵਿੰਦਰ ਭੈਣ ਤੇਰੇ ਪੇਕੇ ਕਿੱਥੇ ਆ ਮਂਡੀਰੀ ਆ ਮਂਡੀਰੀ ਹਾਂ ਅਸਾਂ ਮਦੀਨਾ ਮੈਂ ਪੇਕੇ ਆ ਤੇਰੇ ਕਿੰਨਾ ਦੇ ਘਰੇ ਹੈ ਤੇਰੇ ਭਰਾ ਦਾ ਕੀ ਨਾਂ ਤੇਰੇ ਭਰਾ ਦਾ ਨਾਂ ਮੇਰਾ ਤਾਂ ਭਰਾ ਨਹੀਂ ਹੈ ਨਹੀਂ ਤੇਰੇ ਡੈਡੀ ਦਾ ਕੀ ਨਾਂ ਸੀ ਮੇਰੇ ਡੈਡੀ ਦਾ ਨਾਂ ਸੀ ਹੈ ਅਮਰ ਸਿੰਘ ਅਮਰ ਸਿੰਘ ਦੀ ਕੁੜੀ ਏ ਤੂੰ ਹਾਂ ਲੈ ਇੱਧਰ ਦੇਖੀ ਤਾਂ ਭੈਣ ਮੈਂ ਮਂਡੀਰਾ ਤੋਂ ਆ ਇੱਧਰ ਚ ਆਕ ਅੱਛਾ ਤੂੰ ਅਮਰ ਦੀ ਕੁੜੀ ਆ ਓਹੋ ਕੁੜੇ ਤੂੰ ਕੀ ਹਾਲ ਬਣਾਈ ਫਿਰਦੀ ਆਪਦਾ ਹੋਰ ਕਰ ਜਿਆਦੇ ਬੱਚਿਆਂ ਚ ਹੋ ਜਾਈਂਗਾ ਹਾਂ ਅਮਰ ਸਿੰਘ ਦੀ ਕੁੜੀ ਤੇਰਾ ਪਿਓ ਤਾਂ ਕਿੰਨਾ ਵਧੀਆ ਸੀ ਹੈ ਕਿੰਨਾ ਸਾਡੇ ਨਾਲ ਪਿਆਰ ਦੇ ਕਿੰਨਾ ਵਧੀਆ ਵਿਆਹ ਕੀਤਾ ਤੇਰਾ ਉਹਨੇ ਤੇ ਵੱਡੀ ਕਿੱਥੇ ਵਿਆਹੀ ਆ ਅਮਰ ਸਰ ਵਿਆਹੀ ਆ ਰੋਕ ਸਰ ਆਉਂਦੀ ਨਹੀਂ ਅੱਛਾ ਮੇਰੇ ਗੇਂਡਾ ਤੂੰ ਤਾਂ ਬਿਮਾਰ ਆ ਉਹ ਤਾਂ ਆ ਜਾਂਦੀ ਨਹੀਂ ਉਹ ਨਹੀਂ ਆਦੀ ਇਹਦਾ ਕੀ ਨਾਮ ਆ ਜਸਵਿੰਦਰ ਇਹਦਾ ਕੀ ਨਾਮ ਇਹ ਨਾ ਸਤਨਾਵ ਇਹ ਆ ਦੂਜੇ ਦੇ ਤਾਂ ਇਹ ਨਾ ਗੋਮੇ ਸਿੰਘ ਆ ਗੋਬਿੰਦ ਦੀ ਅੱਖ ਤੇ ਕੀ ਹੋਇਆ ਪਿਆ ਇਹ ਨਾ ਪਿਆ ਸੀਗਾ ਤੇ ਅੱਖ ਚ ਕੋ ਮੁਰਕਾ ਆ ਪਿਆ ਅੱਛਾ ਕੋਤੋ ਜਵਾਗ ਨੇ ਨਮਾਜ਼ ਜਨਾ ਬੜਾ ਪੁੱਤ ਨਾਲ ਆ ਫਿਰ ਮਕਣਾ ਕੀ ਹਾਲ ਬਣਿਆ ਪਿਆ ਦਾ ਯਾਰ ਬਟ ਘਟਾ ਮਾ ਪੜੀਆਂ ਪਿਆਸੇ ਆਪ ਨੇ ਪਹੁੰਚੀ ਹੋਈ ਉਹ ਫੜ ਕੇ ਕਿਆ ਕਰਨ ਮੋਨ ਨੂੰ ਮੋਨ ਨੂੰ ਇਹਨਾਂ ਨੇ ਕਰਤਾ ਵਿਆਹ ਮਾਦ ਲਾ ਦਿੱਤੇ ਇਹ ਵੀ ਜਾਨੇ ਦੋ ਜਣੇ ਨਾਲ ਲਾ ਕੇ ਮੁੰਡਿਆਂ ਨੂੰ ਨਾਲ ਲਾ ਲਾ ਦੋ ਜਣੇ ਰਲ ਕੇ ਇੱਕ ਵਾਰੀ ਨੂੰ ਬਾਹਰ ਕੱਢ ਕੇ ਸਫਾਈ ਤੇ ਕਰਦੇ ਗੱਦੇ ਕਿੰਨੇ ਗੰਦੇ ਆ ਬਿਸਤਰੇ ਕਿੰਨੀ ਗੰਦੀ ਸਮੈਲ ਆਉਂਦੀ ਅੰਦਰੋਂ ਮਸ਼ਕ ਕਿੰਨਾ ਆਉਂਦਾ ਕਿੰਨੀ ਮਸ਼ਕ ਮਾਰਦੀ ਅੰਦਰੋਂ ਵੀਰੇ ਦੇ ਕਿਵੇਂ ਸੁੱਕੀਆਂ ਰੋਟੀਆਂ ਦੇ ਥੱਲੇ ਕੁੱਤਰ ਟੁੰਡਾ ਨਾ ਕੁੱਤਰ ਗੇਤਰੀ ਇਹਦਾ ਤਾਂ ਟਾਇਰ ਨਹੀਂ ਲੱਗਦਾ ਆ ਦੇਖ ਪੈਰਾਂ ਦੇ ਥੱਲੇ ਵਿਚਾਰੇ ਦੇ ਕੰਡੇ ਕਿਵੇਂ ਵੱਢੀ ਜਾਂਦਾ ਲੈ ਇਹ ਵੇਖ ਨਾ ਕੰਡਾ ਵੱਜਿਆ ਪੁੱਤ ਦਿਖਾਦਾ ਓਹੋ ਆ ਕੀ ਕਹਿੰਦੇ ਆ ਲੋਕਾਂ ਨੇ ਮੇਰੇ ਤੇ ਕਾ ਕੰਨਾ ਸ਼ੁਰੂ ਕਰਤਾ ਜੂਆ ਸੈੱਟ ਤੁਹਾਨੂੰ ਕਿਹਨਾਂ ਉਹੋ ਦਿਖਾਤਾ ਨਹੀਂ ਹੁੰਦਾ ਹੈ ਨਹੀਂ ਵੇਲੇ ਆਉਂਦਾ ਸੀ ਤੇਲ ਲਾਉਣੀ ਦਿਖਾਈ ਮਣਾ ਦਿਖਾਈ ਨਹੀਂ ਨਹੀਂ ਸਰਨੀ ਵਾਲਾ ਦਿਖਾ ਦੇ ਨਹੀਂ ਜਸਵਿੰਦਰੇ ਨਹੀਂ ਇਹ ਤੇਰੇ ਪੈਕਿਆ ਤੂੰ ਬਣੇ ਨਹੀਂ ਨਹੀਂ ਦਿਖਾ ਨਹੀਂ ਅਮਰ ਦੀ ਕੁੜੀ ਐ ਤੂੰ ਮੈਂ ਜਾਣਦੀ ਤੈਨੂੰ ਘੱਟ ਜਾ ਮੈਨੂੰ ਤੂੰ ਜਾਣਦੀ ਨਹੀਂ ਇੱਧਰ ਦੇਖ ਮੈਂ ਤੇਰੇ ਵਿਆਹ ਤੇ ਵੀ ਆਇਆ ਸੀ ਇੱਧਰ ਦੇਖ ਤਾਂ ਸਹੀ ਮੈਂ ਸਗਨ ਦੇ ਕੇ ਗਿਆ ਸੀ ਕਿੰਨੂ ਜਦੋਂ ਤੈਨੂੰ ਮੱਖਣ ਵਿਆਹਣ ਆਇਆ ਸੀ ਮੈਂ ਇਹਨੂੰ ਵੀ ਕਿਹਾ ਸੀ ਮੱਖਣ ਨੂੰ ਚਲਾ ਬਾਹਰ ਬੈਨੇ ਉੱਥੇ ਆ ਜਾ ਬੇਲੇ ਚਾਲਾ ਬੇੜੇ ਚ ਨਹੀਂ ਨਹੀਂ ਮੈਂ ਨਹੀਂ ਬੈਂਦੀ ਬੇੜੇ ਨਾ ਮੇਰੀ ਭੈਣ ਦੀ ਸੁਵਿੰਦਰ ਕੌਰ ਆ ਜਾ ਕੇ ਅਸੀਂ ਤੇਰੇ ਪਿੰਡੋਂ ਆਏ ਆ ਭੈਣੇ ਆਵਾਜ਼ ਹੀ ਨਹੀਂ ਪਉਦਾ ਧੰਨਵਾਦ ਬੇਜੇ ਸਾਡਾ ਸੋਚ ਲੈਣੇ ਮੈਂ ਜਸਵਿੰਦਰ ਨਾ ਸਰਨਾ ਨਾ ਗਾਗਰ ਤੇ ਕੀ ਹਾਲ ਕਰੀ ਫਿਰਦੀ ਐ ਤੂੰ ਇਹ ਤਸਵੀਰ ਕੋਰਾਂ ਭੈਣ ਸਾਡੀ ਪਾ ਗੇਗਾ ਕੁੱਤਾ ਹੈਗਾ ਇਹ ਆਪ ਮੈਨੂੰ ਵੇਖੂਗਾ ਪੱਖਾ ਛਾੜ ਦੋ ਮੜਾ ਅੰਦਰ ਪੱਖਾ ਛਾੜ ਲਓ ਜਸਵਿੰਦਰ ਆ ਗਏ ਮੇਰਾ ਹੀਟ ਕਾਰਡ ਆਇਆ ਉਹ ਲੈ ਲੈਣਾ ਮੈਨੂੰ ਉਹ ਸੰਭਾਲ ਦੇ ਆ ਦਵਾਈ ਬੁੜੀ ਦਾ ਆ ਸਿਰ ਚ ਕਿੰਨਾ ਜ਼ਖਮ ਹੋਇਆ ਪਿਆ ਕੀ ਵੱਜਿਆ ਸਿਰ ਚ ਆ ਕੀਨੇ ਮਾਰਿਆ ਉਹ ਥੋੜੀ ਗਾਣਾ ਨਹੀਂ ਕੱਢਣੀ ਨਹੀਂ ਬਸ ਪੱਖਾ ਛਾੜ ਦੇ ਫੇ ਗਾਣਾ ਨਹੀਂ ਕੱਢਣੀ ਕਮਲੀਆਂ ਤੂੰ ਡੰਡੇ ਮਾਰਾਂਗੇ ਸਾਡੇ ਹਾਂ ਬਾਹਰ ਹੋੜ ਮੈਂ ਛੋਟੀ ਨਾ ਤਰਦੀ ਇੱਧਰ ਚਲ ਚਲ ਆਟਕੇ ਬਾਹਰ ਆ ਫਿਰ ਨਹੀਂ ਮੈਂ ਬਾਹਰ ਨਹੀਂ ਜਾਣਾ ਗਾਲਾਂ ਥੋੜੀ ਕੱਢੀ ਦੀ ਗੁਰੇ ਜਸਵਿੰਦਰ ਨਹੀਂ ਮੈਂ ਬਾਹਰ ਜਾਣਾ ਗੁਰੇ ਜਸਵਿੰਦਰ ਗੱਲ ਸੁਣ ਆਏ ਮੜਾ ਜਾਂਦੇ ਨਹੀਂ ਗਿਆ ਪਤਾ ਨਹੀਂ ਕੌਣ ਆਇਆ ਮੈਂ ਜਾਣਦੀ ਨਹੀਂ ਇਹਨਾਂ ਨੂੰ ਗੁਰੇ ਜਸਵਿੰਦਰ ਜੀ ਨਹੀਂ ਨਹੀਂ ਪੱਖਾ ਛੱਡ ਦੇ ਨਹੀਂ ਇਧਰ ਆ ਗੱਲ ਸੁਣ ਮੈਂ ਆਂਦਰਾ ਕੀ ਕਹਾਂ ਦੇ ਮਿਹਰੀਆ ਬਾਜੇ ਥੋਂ ਬਾਹਰ ਆ ਫਾਨਿਕ ਫਾਨੀ ਲੱਗਦਾ ਥੋਂ ਵੜ ਜਾਂਦਾ ਤੇ ਕੀ ਜਣਾ ਚਲ ਖਾਣ ਪੀਣ ਦਾ ਵੇਲਾ ਨਾ ਦੋ ਵੜ ਜਾ ਤੇ ਬਾਜ ਦੇ ਜਸਵਿੰਦਰ ਪਹਿਣੇ ਗੱਲਾਂ ਸੁਣ ਲੈ ਮਰੀਏ ਕਿ ਧਿਆਨ ਨਾ ਅਸੀਂ ਆਏ ਤੇਰੇ ਪੇਕਿਆਂ ਤੋਂ ਤੇ ਸਾਡੀ ਤੂੰ ਹੈਗੀਆਂ ਭੈਣ ਚੱਪਲਾ ਲੈਣੀਆਂ ਅਰੇ ਬੂਟ ਲੈ ਲੈ ਚੱਲ ਲੈ ਡੰਡਾ ਫੜਾਉ ਮੈਨੂੰ ਲੈ ਡੰਡਾ ਮੈਂ ਤੈਨੂੰ ਅਸੀਂ ਹੱਥ ਫੜ ਕੇ ਲੈ ਕੇ ਜਾਵਾਂ ਡੱਗਣੀ ਦੇਣੇ ਤੈਨੂੰ ਨਹੀਂ ਨਹੀਂ ਹੱਥ ਨਾ ਫੜਾ ਚੱਲ ਤੂੰ ਫੜਲਾ ਨਹੀਂ ਕੁੜੀਏ ਅੱਖਾਂ ਸੜ ਜਣਾ ਅੰਦਰ ਪਹਿਣਾ ਬਾਹਰ ਜਾੜ ਉਹ ਤੇ ਓ ਲੋਕਾਂ ਨੂੰ ਨਿਕਲ ਨਿਕਲ ਕੇ ਸਿਹਰ ਖਾਲ ਕਰਾਇਆ ਨਾ ਉਹਨਾਂ ਨੂੰ ਜਾ ਕੇ ਗੱਲ ਕਰ ਮੇਰਾ ਪੰਜਾ ਸੱਤਾਂ ਜਾਕਾਂ ਦੀ ਮਾਂ ਹੈ ਤੁਰਪਾ ਤੈਨਾਂ ਨਾਲ ਨਾ ਕਰੋ ਚਲੋ ਠੀਕ ਹੈ ਅੱਥੇ ਨਹੀਂ ਬਾਹਰ ਅੱਥੇ ਮੇਰੀ ਭੈਣ ਆ ਜਾ ਬਾਹਰ ਆ ਜਾ ਨਹੀਂ ਆ ਜਾ ਨਹੀਂ ਬਾਹਰ ਚਾਨਣ ਚਾ ਜਾ ਨਹੀਂ ਚਾਨਣ ਚਾ ਜਾ ਆ ਜਾ ਨਹੀਂ ਚਾਨਣ ਚਾ ਜਾ ਭੈਣੇ ਆਖੇ ਲੱਗੀ ਹੁੰਦਾ ਭਰਾਵਾਂ ਦੀ ਅਸੀਂ ਤਾਂ ਤੇਰੇ ਪੇਕਿਆਂ ਤੋਂ ਆਏ ਆ ਭੈਣ ਹੈ ਕੀ ਹਾਲ ਬਣਾਈ ਬੈਠੀ ਆ ਤੂੰ ਬਾਹਰ ਥੋੜੀ ਇਕੱਲੇ ਆਪਾਂ ਆ ਜਾ ਭੈਣੇ ਓਏ ਆ ਜਾ ਮੇਰੀ ਛੁੱਟੀ ਭੈਣ ਆਹ ਕੀ ਜਾਣੇ ਮੈਨੂੰ ਆ ਰਿਹਾ ਗੱਡੀ 'ਚ ਭੈਣਾ ਭੈਣੇ ਆਪਾਂ ਆਪਾਂ ਹਸਪੀਟਲ ਜਾਣਾ ਹਸਪੀਟਲ ਹਸਪਤਾਲ ਜਾਣਾ ਆਪਾਂ ਔਰ ਪਾ ਕੇ ਗਿਆ ਇਦਨਾ ਭਾਈ ਓਏ ਆਉਂਦੇ ਆਗੇ ਉਹ ਤਾਂ ਡਾਕਟਰ ਆਉਣਾ ਕੀ ਇਹ ਤਾਂ ਸਭ ਬੋਵੀ ਤਾਂ ਮੇਰੀ ਭੈਣ ਆਈ ਨਹੀਂ ਬੋਵੀ ਆਈ ਨਹੀਂ ਨਹੀਂ ਆਈ ਲਾ ਬੋਵੀ ਨੂੰ ਫੋਨ ਲਾ ਭਾਈ ਸੱਦੋ ਬੋਵੀ ਨੂੰ ਵੀ ਮੋਣੀ ਚਾਚਾ ਆਉਂਦਾ ਲੈ ਮੋਣੀ ਵੀ ਆਉਂਦਾ ਚੱਲ ਬਹਿ ਜਾ ਵਿੱਚ ਭੈਣ ਬਣ ਕੇ ਗੱਡੀ ਦੇ ਹਾਂ ਮੱਖਣ ਨੂੰ ਵੀ ਸੱਦੋ ਹਾਂ ਮੱਖਣ ਵੀ ਆਊਗਾ ਨਾਲ ਮੱਖਣਾ ਆਵੇ ਇੱਥੇ ਨਾਲ ਆਪਾਂ ਨਾਲ ਪਹਿਲਾਂ ਸੱਜਾ ਨਾਲ ਬੈਠੇ ਮੱਖਣ ਬੈਠ ਵੀ ਵਿੱਚ ਬੈਠ ਚੱਲ ਚੱਲ ਉਹ ਬੱਚੇ ਇਧਰ ਆਓ ਬੱਚਿਓ ਬੱਚਿਆਂ ਨੂੰ ਭੇਜ ਮਾਦੋਰੇ ਕੋਈ ਨਾ ਕੋਈ ਨਾ ਛੱਗੇ ਨੂੰ ਕੀ ਆ ਜੀ ਭੇਜੋ ਤੁਸੀਂ ਮਖੜਾ ਉਹ ਬੱਚੇ ਬੈਠੋ ਮੇਰੇ ਨਾਲ ਚੱਲ ਸਤਨਾ ਬੈਠ ਬੈਜੋ ਆਪਣੇ ਮੰਮੀ ਕੋਲ ਚੱਲ ਚੱਲ ਮੰਮੀ ਕੋਲੇ ਚੱਲ ਸਤਨਾ ਮੰਮੀ ਕੋਲੇ ਜਾ ਭੱਜ ਗਿਆ ਉਹ ਮੁੰਡੇ ਦਾ ਨੰਬਰ ਹੈ ਉਹ ਤੀਜਾ ਕਿੱਥੇ ਗਿਆ ਇੱਕ ਹੋਰ ਸੀ ਇੱਥੇ ਖੜਾ ਮੁੰਡਾ ਤੀਜਾ ਕਿੱਥੇ ਹੈ ਉਹ ਤਾਂ ਉੱਤਰ ਬੈਠਾ ਹੈ ਗੱਲ ਸੁਣ ਪੁੱਤ ਤੇਰੀ ਮੰਮੀ ਠੀਕ ਹੋ ਜਾਊਗੀ ਅੱਛਾ ਤੂੰ ਨਾਲ ਚੱਲ ਥੋੜਾ ਮੰਮੀ ਨੂੰ ਹੌਸਲਾ ਹੋਊਗਾ ਅੱਛਾ ਮੰਮੀ ਦਾ ਸਾਥ ਦਿਓ ਪੁੱਤ ਛੁੱਟੀ ਮੰਮੀ ਠੀਕ ਹੋ ਜਾਊ ਘਰੇ ਰੋਟੀ ਪਕਣ ਲੱਗ ਜੂ ਥੋੜੇ ਅੱਛਾ ਸਿਆਣ ਉਹ ਤੇ ਹੈਗੇ ਸਾਰਾ ਕੁਝ ਮਾ ਹੈਗਾ ਸਾਰਾ ਕੁਝ ਉੱਥੇ ਚੱਲ ਬੈਠ ਪੁੱਤ ਮੰਮੀ ਕੋਲ ਬੈਠ ਚੱਲ ਬੈਠ ਮੰਮੀ ਕੋਲੇ ਉਹ ਵੱਡਾ ਕਿੱਥੇ ਆ? ਇਹ ਹੀ ਵੱਡਾ ਜੀ। ਇੱਕ ਹੋਰ ਐਦੂ ਵੱਡਾ। ਹੈਗਾ ਜੀ। ਉਹਨੂੰ ਵੀ ਅਸੀਂ ਜੇ ਨਾ ਵੀ ਆਉਂਦਾ ਵੈ ਅਸੀਂ ਆਪ ਲੈ ਆ। ਹਾਂ ਉਹਨੂੰ ਜਰੂਰ ਲੈ ਕੇ ਆਏ। ਮਖਣਾ ਕੋਈ ਉਹਦੇ ਪਾਲ ਰਿਆ ਤੂੰ ਬੈਠ ਨਾਲ ਬੈ ਜਾਣਾ ਪੈ। ਬੈਠ ਬੈਠ ਬੈਠ। ਤੇ ਅਸੀਂ ਇਸ ਪਰਿਵਾਰ ਨੂੰ ਆਪਣੇ ਨਾਲ ਲੈ ਕੇ ਚੱਲੇ ਆ ਜੀ। ਇਹ ਪਿੰਡ ਕਿਤੇ ਬੈਰੋ ਕੇ ਵੱਲੀਓ ਪੰਚਾਇਤ ਵੱਲੀਓ ਸਾਡੇ ਨਾਲ ਸੰਪਰਕ ਕੀਤਾ ਗਿਆ ਸੀ ਨੰਬਰਦਾਰ ਸਾਹਿਬ ਮੈਂਬਰ ਪੰਚਾਇਤ ਸਾਡੇ ਕੋਲੇ ਮੁਨਕਤਰੀ ਸੇਵਾ ਪਰਿਵਾਰ ਚ ਕੱਲ ਆਏ ਸੀ ਪਹਿਲੇ ਇਹਨਾਂ ਨੇ ਵੀਡੀਓ ਵੀ ਭੇਜੀਆਂ ਸੀ ਸਾਨੂੰ ਜਾਣਕਾਰੀ ਦਿੱਤੀ ਫਿਰ ਜੱਸੀ ਵੀਰਾ ਬਾਹਰ ਇੰਗਲੈਂਡ ਦੇ ਵਿੱਚ ਉਹਨੇ ਵੀ ਸਾਡੇ ਨਾਲ ਸੰਪਰਕ ਕੀਤਾ ਸਾਡੇ ਨਾਲ ਜੁੜਿਆ ਹੋਇਆ ਵੀਰਾ ਹੋ ਤੇ ਉਹਨਾਂ ਨੇ ਦੱਸਿਆ ਵੀ ਇਸ ਪਰਿਵਾਰ ਦੀ ਹਾਲਤ ਬਹੁਤ ਮਾੜੀ ਆ ਵੀ ਅਸੀਂ ਪਿੰਡ ਪੱਧਰ ਤੇ ਕੋਸ਼ਿਸ਼ ਕੀਤੀ ਮਦਦ ਕਰਨ ਦੀ ਪਰ ਮਦਦ ਨਹੀਂ ਕਰ ਸਕੇ ਕਿਉਂਕਿ ਉਹ ਕੁੜੀ ਅੰਦਰੋਂ ਬਾਹਰ ਹੀ ਨਹੀਂ ਨਿਕਲਦੀ ਨਾ ਨਾ ਹੁੰਦੀ ਐ ਨਾ ਤੋਂ ਹੁੰਦੀ ਐ ਨਾ ਜਵਾਕਾਂ ਨੂੰ ਸਾਂਭਦੀ ਆ ਤੇ ਨਾ ਆਪਣੀ ਕੇਅਰ ਕਰਦੀ ਆ ਵੀ ਜੇ ਪਿੰਡ ਦਾ ਕੋਈ ਜਾਂਦਾ ਗਾਲਾਂ ਕੱਢਦੀ ਐ ਮਾਰਨ ਪੈਂਦੀ ਆ ਵੀ ਪਿੰਡ ਵਾਲੇ ਹੁਣ ਮੰਨ ਲਓ ਕਰਨਾ ਤਾਂ ਚਾਹੁੰਦੇ ਆ ਮਦਦ ਪਰ ਕਰ ਨਹੀਂ پا ਰਹੇ ਤਾਂ ਫਿਰ ਅੱਜ ਅਸੀਂ ਸੁਪਨਿਆਂ ਦੇ ਘਰ ਤੋਂ ਇੱਥੇ ਪਹੁੰਚੇ ਸੀਗੇ ਤੇ ਜੋ ਹਾਲਾਤ ਆ ਤਾਂ ਤੁਸੀਂ ਵੀ ਦੇਖੇ ਹੀ ਆ ਭੈਣ ਦੇ ਕੀ ਹਾਲਾਤ ਆ ਪਰਿਵਾਰ ਦੇ ਬੱਚਿਆਂ ਦੇ ਤੇ ਅਸੀਂ ਹੁਣ ਇਹਨਾਂ ਨੂੰ ਆਪਣੇ ਨਾਲ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਲੈ ਕੇ ਚੱਲੇ ਆਂ ਅਰਦਾਸ ਕਰਿਓ ਕਿ ਭੈਣ ਜਸਵਿੰਦਰ ਕੌਰ ਇਹਦਾ ਬੇਟਾ ਸਤਨਾਮ ਸਿੰਘ ਇੱਕਦਣਾ ਕੀ ਕੀ ਨਾਂ ਪੁੱਤੋ ਦਾ ਜਸ਼ਨ ਸਤਨਾਮ ਇੱਕਦਣਾ ਗੋਵਿੰਦ ਸਿੰਘ ਤੇ ਇੱਕਦਣਾ ਨਵਦੀਪ ਸਿੰਘ ਤੇ ਨਵਦੀਪ ਸਿੰਘ ਤੇ ਗੋਵਿੰਦ ਤੇ ਸਤਨਾਮ ਇਹ ਤਿੰਨੋਂ ਸਾਡੇ ਨਾਲ ਆ ਗਏ ਆ ਤੇ ਚੌਥਾ ਜਿਹੜਾ ਇਹਨਾਂ ਦਾ ਵੱਡਾ ਬੇਟਾ ਵਾ ਉਹ ਪਿੰਡ ਚ ਕਿਤੇ ਗਿਆ ਹੋਇਆ ਵਾ ਤੇ ਉਹ ਨਹੀਂ ਹਜੇ ਮਿਲਿਆ ਉਹ ਵੀ ਪਿੰਡ ਵਾਲੇ ਦੱਸਦੇ ਵੀ ਅਸੀਂ ਲੈ ਕੇ ਆਵਾਂਗੇ ਤੁਹਾਡੇ ਕੋਲੇ ਕੱਲ ਨੂੰ ਇਹ ਚਾਰ ਬੱਚਿਆਂ ਦੇ ਨਾਲ ਇਹ ਪਰਿਵਾਰ ਇੱਕ ਘਰ ਦੇ ਵਿੱਚ ਨਰਕ ਕੱਟ ਰਿਹਾ ਮੱਖਣ ਸਿੰਘ ਦਿਹਾੜੀ ਕਰਦਾ ਜਿੰਨੇ ਕ ਪੈਸੇ ਕਮਾਉਂਦਾ ਓਨੇ ਕ ਜਵਾਕਾਂ ਨੂੰ ਰੋਟੀ ਪਾਣੀ ਖਵਾ ਦਿੰਦਾ ਉਹ ਤੋਂ ਵੱਧ ਕੇ ਕੁਝ ਨਹੀਂ ਕਰ ਪਾ ਰਿਹਾ ਘਰ ਦੇ ਵਿੱਚ ਬਿਜਲੀ ਦਾ ਬਿੱਲ ਵੀ ਨਹੀਂ ਸੀ ਭਰਿਆ ਲਾਈਟ ਵੀ ਹੈ ਨਹੀਂ ਸੀ ਘਰ ਦੇ ਵਿੱਚ ਕੋਈ ਦਾਣਾ ਨਹੀਂ ਕੁਝ ਨਹੀਂ ਬਸ ਇਧਰੋਂ ਉਧਰੋਂ ਕਿਵੇਂ ਨਾ ਕਿਵੇਂ ਰੋਟੀ ਖਾਂਦੇ ਆ ਬੱਚੇ ਤੇ ਦਿਨ ਕੱਟੀ ਜਾਂਦੇ ਆ ਤੇ ਹੁਣ ਪਿੰਡ ਵਾਲਿਆਂ ਦੀ ਪਹਿਲ ਕਦਮੀ ਤੇ ਪਿੰਡ ਵਾਲਿਆਂ ਨੇ ਮੂਰੇ ਹੋ ਕੇ ਜ਼ਿੰਮੇਵਾਰੀ ਚੱਕੀ ਇਸੇ ਤਰ੍ਹਾਂ ਸਾਡੀ ਹੱਥ ਜੋੜ ਕੇ ਬੇਨਤੀ ਆ ਜੇ ਪਿੰਡ ਦੇ ਵਸਿੰਦੇ ਆਪਣੀ ਜ਼ਿੰਮੇਵਾਰੀ ਸੰਭਾਲਣ ਤਾਂ ਇਦਾਂ ਦੇ ਹਾਲਾਤਾਂ ਤੋਂ ਬਚਿਆ ਜਾ ਸਕਦਾ ਚਲੋ देर आए दुरुਸਤਾ ਹੈ ਪਿੰਡ ਵਾਲਿਆਂ ਨੇ ਜਦੋਂ ਕੋਸ਼ਿਸ਼ ਕੀਤੀ ਪ੍ਰਾਲਾਤਾ ਕੀਤਾ ਘਟੂ ਘਟ ਸਾਡੇ ਤੱਕ ਪਹੁੰਚਤਾ ਕੀਤੀ ਤੇ ਨਹੀਂ ਤਾਂ ਕਿੰਨੇ ਪਰਿਵਾਰ ਆ ਪੰਜ ਪੰਜ 10 10 ਸਾਲਾਂ ਤੋਂ ਇਦਾਂ ਦੇ ਹਾਲਾਤਾਂ ਦੇ ਵਿੱਚ ਨੇ ਤੇ ਇਹ ਭੈਣ ਨੂੰ ਕੋਈ ਬਾਹਲਾ ਸਹਮਾ ਨਹੀਂ ਸੀ ਹੋਇਆ ਹਜੇ ਪਰ ਰਿਸ਼ਤੇਦਾਰ ਕਿੱਥੇ ਚਲੇ ਜਾਂਦੇ ਨੇ ਦੇਖੋ ਭੈਣ ਭਰਾ ਹੁਣ ਇਹਦੀਆਂ ਭੈਣ ਆਪਦੀਆਂ ਭੈਣਾਂ ਹੋਣ ਗਈਆਂ ਤੇ ਭਰਾ ਇਹਦੇ ਪੇਕੇ ਕੋਈ ਵੀ ਨਹੀਂ ਮਗਰ ਆ ਰਿਹਾ ਕੋਈ ਮਾਮੇ ਭੂਆ ਦਾ ਮਾਸੀ ਦਾ ਪੁੱਤ ਧੀ ਕੋਈ ਵੀ ਨਹੀਂ ਮਗਰ ਆ ਰਿਹਾ ਅਸੀਂ ਅਕਸਰ ਗੱਲ ਕਰਦੇ ਆਂ ਵਿਆਹ ਸ਼ਾਦੀਆਂ ਤੇ ਨੱਚਣ ਨੂੰ ਤਾਂ ਰਿਸ਼ਤੇਦਾਰ ਸਾਰੇ ਮੂਰੇ ਹੁੰਦੇ ਆ ਤੇ ਦੁੱਖ ਦੀ ਘੜੀ ਚ ਖੜਨ ਮੌਕੇ ਕੋਈ ਨਹੀਂ ਆਉਂਦਾ ਭਾਈ ਤੇ ਸੱਚੇ ਪਾਤਸ਼ਾਹ ਕਿਰਪਾ ਕਰੇ ਇਸ ਭੈਣ ਨੂੰ ਇਹਦੇ ਪਰਿਵਾਰ ਨੂੰ ਤੰਦਰੁਸਤੀ ਬਖਸ਼ੇ ਕਿ ਠੀਕ ਹੋ ਕੇ ਆਪਣਾ ਪਰਿਵਾਰ ਸੰਭੇ ਆ ਕੇ ਅੱਜ ਨੂੰ ਇਹ ਵੀ ਸੋਚੀ ਨਹੀਂ ਮੈਂ ਬੋਲਣਾ ਕੀ ਆ ਗਾਲਾਂ ਕੱਢੀ ਜਾਂਦੀ ਆ ਬੜੇ ਮਾੜੇ ਸ਼ਬਦ ਬੋਲ ਰਹੀ ਹੈ ਭੈਣ ਪਰ ਇਹ ਭੈਣ ਠੀਕ ਹੋ ਕੇ ਆਪਣੇ ਪਰਿਵਾਰ ਨੂੰ ਸਾਹਮਣਜੋਗੀ ਹੋ ਜੇਵੇ ਤੁਸੀਂ ਵੀ ਸਾਰੇ ਅਰਦਾਸ ਕਰੋ ਤੇ ਨਗਰ ਦਾ ਵੀ ਬੈਰੋ ਕੰ ਦਾ ਬਹੁਤ ਬਹੁਤ ਧੰਨਵਾਦ ਆ ਭਾਈ ਜਿਹੜੇ ਵੀਰ ਸਾਡੇ ਕੋਲ ਜਾ ਕੇ ਆਏ ਨੇ ਨੰਬਰਦਾਰ ਸਾਹਿਬ ਉਹਨਾਂ ਸਾਰੇ ਪੰਚਾਇਤ ਮੈਂਬਰਾਂ ਦਾ ਵੀ ਸ਼ੁਕਰੀਆ ਜੀ ਮਹਾਰਾਜ ਤੰਦਰੁਸਤੀਆਂ ਵਾਖਸ਼ਣ ਚੜ੍ਹਦੀ ਕਲਾ ਵਾਖਸ਼ਣ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਆ ਰਹੀ ਮੱਖਣ ਤੇ ਆ ਵੀ ਸਤਨਾਮ ਗੋਮਿੰਦ ਨਵਦੀਪ ਸਿੰਘ ਤੇ ਜਸਵਿੰਦਰ ਭੈਣ ਸਾਡੀ ਰਜੀਵਿੰਦਰ ਕੌਰ ਆ ਜਾ ਬਣੇ ਆ ਜਾ ਹੋਰ ਐਵੇਂ ਕਰੀ ਜਾਂਦੇ ਕੋਈ ਨਾ ਕੋਈ ਹੁਣ ਭੈਣ ਜਸਵਿੰਦਰ ਕੌਰ ਤੇ ਉਹਦੇ ਬੱਚੇ ਤੇ ਉਹਦੇ ਘਰ ਵਾਲਾ ਮਨੋਕਸ਼ੀ ਦੀ ਸੇਵਾ ਪ੍ਰਵਾਹ ਦੇ ਸੁਪਨਿਆਂ ਦੇ ਘਰ ਵਿੱਚ ਪਹੁੰਚ ਗਏ ਜੀ ਬੱਸ ਜੀ ਗੁਰੂ ਕਰਪਾ ਕਰਨ ਵੀ ਜਲਦੀ ਜਲਦੀ ਠੀਕ ਹੋਵੇ ਭੈਣ ਆਪਣੇ ਬੱਚਿਆਂ ਨੂੰ ਸਾਹਮਣੇ ਤੇ ਜਹਜ ਜਨ ਨਰਕ ਇਹਨਾਂ ਨੇ ਕੱਟਿਆ ਮਹਾਰਾਜ ਕਦੇ ਨਾ ਕਿਸੇ ਨੂੰ ਇਸ ਤਰ੍ਹਾਂ ਦੇ ਨਰਕ ਹੱਦੇ ਪਰਗੇ ਹਾਲਾਤਾਂ 'ਚ ਰਹਿਣ ਦਾ ਕਿਸੇ ਨੂੰ ਐਸੇ ਹਾਲਾਤ ਨਾ ਪੈਦਾ ਹੋਏ ਅੱਜ ਅਸੀਂ ਬਹੁਤ ਭਾਗਾਂ ਵਾਲੇ ਆ ਵੀ ਅਸੀਂ ਇਹਨਾਂ ਦੇ ਨਿੱਕੇ ਨਿੱਕੇ ਬੱਚਿਆਂ ਦੇ ਨਾਲ ਕਰਨ ਦਾ ਤੁਨ ਮੌਕਾ ਮਿਲਿਆ ਜਿਹੜੇ ਬੱਚੇ ਅੰਦਰ ਪੜ੍ਹਨ ਦਾ ਟਾਈਮ ਆ ਸਕੂਲ ਜਾਣ ਦਾ ਟਾਈਮ ਆ ਕਦੇ ਸਕੂਲ ਹੀ ਨਹੀਂ ਗਏ ਹਨ ਇਹ ਕਿੰਨੇ ਸਾਲਾਂ ਦਾ ਹੋ ਗਿਆ ਹੋਊਗਾ ਮਖਣਾ 9 ਸਾਲਾਂ ਦਾ ਹੋ ਗਿਆ ਉਹ ਕਿੰਨਾ ਮੈਂ ਹਨ ਫਿਰ 9 ਸਾਲਾਂ ਦਾ ਬੱਚਾ ਤਾਂ ਮਤਲਬ ਚੌਥੀ ਕਲਾਸ ਚ ਪੜਦਾ ਸੀਗਾ ਹੁਣ ਅਸੀਂ ਚੌਥੀ ਜਾਂ ਪੰਜਵੀਂ ਚੋਂ ਨੇ ਪਰ ਉਹ ਕਦੇ ਸਕੂਲ ਹੀ ਨਹੀਂ ਗਿਆ ਵਿਚਾਰਾ ਵਾਹਿਗੁਰੂ ਮਿਹਰ ਕਰੇ ਚਲੋ ਪੜ੍ਹਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ